ਬੀਤੀ ਦੇਰ ਰਾਤ ਖਰੜ ਦੇ ਰੰਧਾਵਾ ਰੋਡ ਤੇ ਸਥਿਤ ਨਸ਼ਾ ਛੁਡਾਊ ਕੇਂਦਰ ਦੇ ਮਾਲਕ ਸਰਬਜੀਤ ਸਿੰਘ ਤੇ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਜਾਣਕਾਰੀ ਮੁਤਾਬਿਕ ਮਾਮੂਲੀ ਤਕਰਾਰ ਤੋਂ ਬਾਅਦ ਨਸ਼ਾ ਛੁਡਾਊ ਕੇਂਦਰ ਦੇ ਮਾਲਕ ਸਰਬਜੀਤ ਸਿੰਘ ਤੇ ਫਾਇਰ ਕੀਤਾ ਗਿਆ। ਕਿਹਾ ਜਾ ਰਿਹਾ ਕਿ ਜਿਨ੍ਹਾਂ ਨੌਜਵਾਨਾਂ ਦੇ ਵੱਲੋਂ ਫਾਇਰ ਕੀਤੇ ਗਏ ਹਨ, ਉਹ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਕਰੀਬ 5 ਮਹੀਨੇ ਪਹਿਲਾਂ ਭਰਤੀ ਸਨ ਅਤੇ ਹੁਣ ਉਹਨਾਂ ਦੇ ਵੱਲੋਂ ਹੀ ਜਿਹੜਾ ਨਸ਼ਾ ਛੁਡਾਊ ਕੇਂਦਰ ਦਾ ਮਾਲਕ ਹੈ, ਉਸ ਤੇ ਫਾਇਰ ਕੀਤਾ ਗਿਆ। ਹਾਲਾਂਕਿ ਪੁਲਿਸ ਨੇ ਕਾਰਵਾਈ ਕਰਦੇ ਹੋਏ ਦੋਨਾਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ। ਕਿਹਾ ਜਾ ਰਿਹਾ ਕਿ ਇੱਕ ਆਰੋਪੀ ਜਲੰਧਰ ਦਾ ਰਹਿਣ ਵਾਲਾ ਹੈ, ਜਦਕਿ ਦੂਜਾ ਆਰੋਪੀ ਹਰਿਆਣਾ ਦਾ ਦੱਸਿਆ ਜਾ ਰਿਹਾ ਹੈ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹਦੇ ਵਾਸਤੇ ਇੱਕ ਕਮਲਪ੍ਰੀਤ ਹੈ ਮੁੰਡਾ, ਉਹਦਾ ਨਾਂ ਕਿ ਹਰਿਆਣੇ ਤੋਂ ਸੀਗਾ ਜੀ ਇਹ। ਇੱਕ ਇਹਦਾ ਦੋਸਤ ਹੈ ਜੀ ਆਪਣੇ ਰਵੀ, ਇਹ ਨਵੇਂ ਜਲੰਧਰ ਤੋਂ ਹੈ ਜੀ। ਇਹ ਪਹਿਲੇ ਕਮਲ ਜਿਹੜਾ ਸੀਗਾ, ਇਹਦੇ ਕੋਲ ਪਹਿਲਾਂ ਜਦੋਂ ਇਹਨੇ ਨਸ਼ਾ ਛਡਾਊ ਕੇਂਦਰ 'ਚ ਭਰਤੀ ਹੋਇਆ ਸੀ ਤੇ ਅੱਜ ਤੋਂ ਕੋਈ 4-5 ਮਹੀਨੇ ਪਹਿਲਾਂ ਉਹਦਾ ਨਾਂ ਕਿਹਾ ਫਿਰ ਇੱਥੋਂ ਚਲੇ ਗਿਆ ਸੀ ਛੱਡ ਕੇ। ਇਹ ਦੁਬਾਰਾ ਕਹਿੰਦਾ ਸੀ ਕਿ ਮੈਂ ਉਹਦਾ ਨਾਂ ਕਿ ਦੁਬਾਰਾ ਦਾਖਲ ਹੋਣਾ ਜਾਂ ਇਹਨਾਂ ਦੀ ਜਿਹੜੀ ਮੇਰੀ ਪੁੱਛ ਜਿੰਨਾ ਕੁ ਸਾਹਮਣੇ ਆਈ ਹੈ ਗੱਲ ਜੀ, ਤੇ ਇਹਨਾਂ ਨੇ ਉਹਦਾ ਨਾਂ ਕਿਹਾ ਉਹਨੂੰ ਫੋਨ ਫੋਨ ਕੀਤਾ ਹੋਣਾ, ਫੋਨ ਕਰਕੇ ਫਿਰ ਉਹਦੇ ਕੋਲੋਂ ਆਏ, ਉੱਥੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਤੇ ਇਹਨੇ ਉਹਨੂੰ ਗੋਲੀ ਚਲਾ ਦਿੱਤੀ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਇੱਕ ਰਾਉਂਡ ਫਾਇਰ ਹੋਇਆ ਸੀ ਫਿਲਹਾਲ ਤਾਂ।
ਤੇ ਕਿਹਦੇ ਲੱਗਿਆ ਕਿਤੇ ਸਰ?
ਆਪਣੇ ਸਰਬਜੀਤ ਹੈ ਮੁੰਡਾ ਜੀ, ਤੇ ਉਹਨਾਂ ਦੇ ਲੱਗਿਆ ਸੀ, ਉਹ ਜਿਹੜਾ ਸੰਚਾਲਕ ਸੀਗਾ ਨਸ਼ਾ ਛੁਡਾਊ ਕੇਂਦਰ ਦਾ, ਉਹਨਾਂ ਦੇ।
ਸਰ, ਆਊਟ ਆਫ ਡੇਂਜਰ ਹੈ?
ਹਾਂਜੀ।
ਉਹ ਆਊਟ ਆਫ ਡੇਂਜਰ ਹੈ?
ਨਹੀਂ, ਅਜੇ ਜਿਹੜੇ ਇਲਾਜ ਹੈ, ਹਜੇ ਕਹਿਣਾ ਕੁਝ ਵੀ ਸੰਭਵ ਨਹੀਂ ਹੈ।
ਸਰ, ਇਹਨਾਂ ਨੂੰ ਕਿੱਥੋਂ ਅਰੈਸਟ ਕੀਤਾ ਗਿਆ?
ਇਹਨਾਂ ਨੂੰ ਆਪਾਂ ਨਵਾਂ ਸ਼ਹਿਰ ਆਪਣੇ ਥਾਣੇ ਦੇ ਵਿੱਚ, ਕਿਹੜਾ ਮਹਿਰਾਮਪੁਰ ਥਾਣਾ ਹੈ, ਉਹਦੇ ਏਰੀਏ 'ਚੋਂ ਇਹਨੂੰ ਗ੍ਰਿਫਤਾਰ ਕੀਤਾ।
ਸਰ, ਪੇਸ਼ ਕਰਤਾ ਜੀ?
ਨਹੀਂ ਕਰਨੇ ਜੀ ਅਜੇ ਪੇਸ਼ ਕਰ।
ਸਰ, ਮੁੱਢਲੀ ਤਫਤੀਸ਼ 'ਚ ਕੋਈ ਚੀਜ਼ ਸਾਹਮਣੇ ਆਈ ਅਸਲਾ ਕੋਈ?
ਨਹੀਂ ਹੈ ਜੀ, ਤਫਤੀਸ਼ ਜਾਰੀ ਹੈ, ਜੋ ਵੀ ਹੋਏਗੀ।
ਸਰ, ਇਹ ਕਿੱਥੇ ਕਿੱਥੇ ਦੇ ਰਹਿਣੇ ਵਾਲੇ?
ਇੱਕ ਤੋਂ ਹਰਿਆਣੇ ਦਾ ਜੀ, ਜਮੁਨਾ ਨਗਰ ਦਾ ਜੀ, ਤੇ ਦੂਜਾ ਮੁੰਡਾ ਹੈਗਾ ਜੀ ਜਲੰਧਰ ਦਾ ਜੀ।
ਕੋਈ ਅਸਲਾ ਬਰਾਮਦ ਹੋਇਆ ਜੀ?
ਅਜੇ ਚੱਲ ਰਹੀ ਹੈ ਤਫਤੀਸ਼। ਇਹਦੇ ਵਾਸਤੇ ਇੱਕ ਕਮਲਪ੍ਰੀਤ ਹੈ ਮੁੰਡਾ, ਉਹਦਾ ਨਾਂ ਕਿ ਹਰਿਆਣੇ ਤੋਂ ਸੀਗਾ ਜੀ ਇਹ। ਇੱਕ ਇਹਦਾ ਦੋਸਤ ਹੈ ਜੀ ਆਪਣੇ ਰਵੀ, ਇਹ ਨਵੇਂ ਜਲੰਧਰ ਤੋਂ ਹੈ ਜੀ। ਇਹ ਪਹਿਲੇ ਕਮਲ ਜਿਹੜਾ ਸੀਗਾ, ਇਹਦੇ ਕੋਲ ਪਹਿਲਾਂ ਜਦੋਂ ਇਹਨੇ ਨਸ਼ਾ ਛਡਾਊ ਕੇਂਦਰ 'ਚ ਭਰਤੀ ਹੋਇਆ ਸੀ ਤੇ ਅੱਜ ਤੋਂ ਕੋਈ 4-5 ਮਹੀਨੇ ਪਹਿਲਾਂ ਉਹਦਾ ਨਾਂ ਕਿਹਾ ਫਿਰ ਇੱਥੋਂ ਚਲੇ ਗਿਆ ਸੀ ਛੱਡ ਕੇ। ਇਹ ਦੁਬਾਰਾ ਕਹਿੰਦਾ ਸੀ ਕਿ ਮੈਂ ਉਹਦਾ ਨਾਂ ਕਿ ਦੁਬਾਰਾ ਦਾਖਲ ਹੋਣਾ ਜਾਂ ਇਹਨਾਂ ਦੀ ਜਿਹੜੀ ਮੇਰੀ ਪੁੱਛ ਜਿੰਨਾ ਕੁ ਸਾਹਮਣੇ ਆਈ ਹੈ ਗੱਲ ਜੀ, ਤੇ ਇਹਨਾਂ ਨੇ ਉਹਦਾ ਨਾਂ ਕਿਹਾ ਉਹਨੂੰ ਫੋਨ ਫੋਨ ਕੀਤਾ ਹੋਣਾ, ਫੋਨ ਕਰਕੇ ਫਿਰ ਉਹਦੇ ਕੋਲੋਂ ਆਏ, ਉੱਥੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਤੇ ਇਹਨੇ ਉਹਨੂੰ ਗੋਲੀ ਚਲਾ ਦਿੱਤੀ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਇੱਕ ਰਾਉਂਡ ਫਾਇਰ ਹੋਇਆ ਸੀ ਫਿਲਹਾਲ ਤਾਂ।
ਤੇ ਕਿਹਦੇ ਲੱਗਿਆ ਕਿਤੇ ਸਰ?
ਆਪਣੇ ਸਰਬਜੀਤ ਹੈ ਮੁੰਡਾ ਜੀ, ਤੇ ਉਹਨਾਂ ਦੇ ਲੱਗਿਆ ਸੀ, ਉਹ ਜਿਹੜਾ ਸੰਚਾਲਕ ਸੀਗਾ ਨਸ਼ਾ ਛੁਡਾਊ ਕੇਂਦਰ ਦਾ, ਉਹਨਾਂ ਦੇ।
ਸਰ, ਆਊਟ ਆਫ ਡੇਂਜਰ ਹੈ?
ਹਾਂਜੀ।
ਉਹ ਆਊਟ ਆਫ ਡੇਂਜਰ ਹੈ?
ਨਹੀਂ, ਅਜੇ ਜਿਹੜੇ ਇਲਾਜ ਹੈ, ਹਜੇ ਕਹਿਣਾ ਕੁਝ ਵੀ ਸੰਭਵ ਨਹੀਂ ਹੈ।
ਸਰ, ਇਹਨਾਂ ਨੂੰ ਕਿੱਥੋਂ ਅਰੈਸਟ ਕੀਤਾ ਗਿਆ?
ਇਹਨਾਂ ਨੂੰ ਆਪਾਂ ਨਵਾਂ ਸ਼ਹਿਰ ਆਪਣੇ ਥਾਣੇ ਦੇ ਵਿੱਚ, ਕਿਹੜਾ ਮਹਿਰਾਮਪੁਰ ਥਾਣਾ ਹੈ, ਉਹਦੇ ਏਰੀਏ 'ਚੋਂ ਇਹਨੂੰ ਗ੍ਰਿਫਤਾਰ ਕੀਤਾ।
ਸਰ, ਪੇਸ਼ ਕਰਤਾ ਜੀ?
ਨਹੀਂ ਕਰਨੇ ਜੀ ਅਜੇ ਪੇਸ਼ ਕਰ।
ਸਰ, ਮੁੱਢਲੀ ਤਫਤੀਸ਼ 'ਚ ਕੋਈ ਚੀਜ਼ ਸਾਹਮਣੇ ਆਈ ਅਸਲਾ ਕੋਈ?
ਨਹੀਂ ਹੈ ਜੀ, ਤਫਤੀਸ਼ ਜਾਰੀ ਹੈ, ਜੋ ਵੀ ਹੋਏਗੀ।
ਸਰ, ਇਹ ਕਿੱਥੇ ਕਿੱਥੇ ਦੇ ਰਹਿਣੇ ਵਾਲੇ?
ਇੱਕ ਤੋਂ ਹਰਿਆਣੇ ਦਾ ਜੀ, ਜਮੁਨਾ ਨਗਰ ਦਾ ਜੀ, ਤੇ ਦੂਜਾ ਮੁੰਡਾ ਹੈਗਾ ਜੀ ਜਲੰਧਰ ਦਾ ਜੀ।
ਕੋਈ ਅਸਲਾ ਬਰਾਮਦ ਹੋਇਆ ਜੀ?
ਅਜੇ ਚੱਲ ਰਹੀ ਹੈ ਤਫਤੀਸ਼।